ਜੋਧ ਨਸ਼ਿਆਂ ਬਰੋਤ ਮੋਹਮ ਤਹਿਤ ਕਮਿਸ਼ਨਰ ਪੁਲਿਸ ਅਮਰਤਸਰ ਨੇ ਸਰਦ ਪਾਰ ਤੋਂ ਨਾਰਕੋ ਅਤਵਾਦ ਨੈਟਵਰਕ ਦਾ ਵੱਡਾ ਚਟਕਾ ਦਿੰਦਿਆਂ ਇੱਕ ਵੱਡੀ ਹੈਰੋਨ ਦੀ ਤਸਕਰੀ ਦਾ 카rtel ਪਰਦਾ ਪਾਸ਼ ਕੀਤਾ ਹੈ ਤੇ ਪੁਲਿਸ ਨੇ ਨਸ਼ਾਪੇ ਮਾਰੀ ਦੌਰਾਨ 8 ਕਿਲੋ 187 ਗ੍ਰਾਮ ਹੈਰੋਨ ਬਰਾਮਦ ਕਰਦਿਆਂ گروਹ ਦੇ 5 ਮੈਂਬਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ ਗੱਲਬਾਤ ਕਰਦਿਆਂ ਦੱਸਿਆ ਗਿਆ ਕਿ ਗ੍ਰਿਫਤਾਰ ਅਸਮਗਲਾ ਵਿੱਚੋਂ ਸੋਨੀ ਸਿੰਘ ਕੁਰਪ ਸੋਨੀ ਵੀ ਸ਼ਾਮਲ ਹੈ ਜਿਦੇ ਉੱਪਰ ਪਹਿਲਾਂ ਵੀ ਕਈ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ ਇਸ گروਹ ਦਾ ਪਾਕਿਸਤਾਨ ਤੋਂ ਹਟਰਾਉਣ ਰਹੀ ਹੈਰੋਨ ਦੀ ਏਕੀਪਾ ਮੰਗਵਾ ਕੇ ਅੱਗੇ ਵੰਡ ਹੋਟਲਾਂ ਨੂੰ ਡੰਪ ਸੈਂਟਰ ਵਜੋਂ ਵਰਤਦਾ ਸੀ ਪੁਲਿਸ ਵੱਲੋਂ ਮੁੱਢਲੀ ਜਾਂਚ ਵਿੱਚ ਦੌਰਾਨ ਪਤਾ ਲੱਗਾ ਹੈ ਕਿ ਨੌਜਵਾਨ ਫਿਲਮੀ ਸਟਾਈਲ ਨਾਲ ਹੈਰੋਇਨ ਦੀ ਸਪਲਾਈ ਕਰਦੇ ਸਨ ਪੀੜ ਪਾਰੇ ਬਜ਼ਾਰਾਂ ਵਿੱਚ ਰਸ ਵਾਲੇ ਇਲਾਕਿਆਂ ਵਿੱਚ ਸਮੰਗਲੀ ਛੱਡ ਕੇ ਅੱਗੇ ਸਪਲਾਈ ਕਰਦੇ ਸਨ ਅਤੇ ਜੇ ਕਿਸੇ ਨੂੰ ਸ਼ੱਕ ਨਾ ਪਵੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਨਸ਼ਿਆਂ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤੱਕ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਸੋਨੀ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਪਰਛੇਵੇਂ ਮੁਕਦਮੇ ਪਹਿਲਾਂ ਵੀ ਬਕਬਕ ਥਾਣਿਆਂ ਵਿੱਚ ਦਰਜ ਹੈ ਉਹਨਾਂ ਨੇ ਆਖਿਆ ਕਿ ਇਹ ਬਦਨਾਮ ਸਮਗਲਰ ਹੈ ਤੇ ਗਰੋਹ ਦੇ ਹੋਰ ਵੀ ਮੈਂਬਰ ਵਿੱਚ ਗੁਰਸੇਵਕ ਜੋ ਕਿ ਪੇਸ਼ੇਵਰ ਲੋ ਪ੍ਰਾਈਵੇਟ ਟੀਚਰ ਹੈ ਇਸ ਵੀ ਸ਼ਾਮਲ ਹੈ ਉਹਨਾਂ ਨੇ ਦੱਸਿਆ ਕਿ ਇਹ ਨਵੇਂ ਤਰੀਕੇ ਨਾਲ ਸਮਗਲਨ ਕਰਦੇ ਸਨ ਉਹਨਾਂ ਨੇ ਕਿਹਾ ਕਿ ਇੱਕ ਹੋਟਲ ਦੇ ਕਮਰੇ ਵਿੱਚ ਬੈਕ ਵਿੱਚ ਹੈਰ ਨੂੰ ਛੁਪਾ ਕੇ ਰੱਖਦੇ ਹਨ ਅਤੇ ਸਮਾਨ ਦੇ ਕੇ ਸਪਲਾਈ ਕਰਦੇ ਸਨ ਇਹ ਤੋਂ ਮੱਕੇ ਗੱਲਬਾਤ ਕਰਦੇ ਹੋਏ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਗੱਲਬਾਤ ਕਰਦੇ ਹੋਏ ਕੀ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਅਵਰੂਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਸਾਹਿਬ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 8 ਕਿਜੀ 1.87 ਗ੍ਰਾਮ ਹੀਰੋਇਨ ਭਾਮ ਕੀਤੀ ਗਈ 8 ਕਿਲੋ 187 ਗ੍ਰਾਮ ਔਰ 5 ਜਿਹੜੇ ਸਮਗਲਰਸ ਨੇ ਉਹ ਰੈਸ਼ ਕੀਤੇ ਗਏ ਮੈਂ ਸਮਝਦਾ ਹਾਂ ਬਹੁਤ ਵੱਡਾ ਇੱਕ ਡਰੱਗ 카rtel ਹੈ ਜਿਹੜਾ ਬਸਟ ਕੀਤਾ ਗਿਆ ਜਿਹੜਾ ਕ੍ਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਐ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਇਹ ਜਿਹੜਾ ਸਿੰਡੀਕੇਟ ਐ ਇਹ ਸਾਰਾ ਬਸਟ ਕੀਤਾ ਗਿਆ ਇਹਦੇ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਈਲੀਆ ਸੋਨੀ ਇੱਕ ਲਿਸਟਡ ਸਾਡਾ ਸਪਲਾਈਅਰ ਵੀ ਐ ਇਹਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ 6 ਮੁਕਦਮੇ ਦਰਜ ਐ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹੈਵਿੰਗ ਦੇ ਇਹਦੇ ਜਿਹੜੇ ਮੁਕਦਮੇ ਨੇ ਵਕਤ ਵਕਤ ਥਾਣਿਆਂ ਚ ਐਨਟੀਐਫ ਮੋਹਾਲੀ ਮਕੂਲਪੁਰਾ ਛਾਟਾ ਕੰਟਰੋਲਮੈਂਟ ਔਰ ਸਿਵਲ ਲਾਈਨ ਇਹ ਥਾਣਿਆਂ ਤੇ ਇਹਦੇ ਖਿਲਾਫ ਅਲੱਗ-ਅਲੱਗ ਮੁਕਦਮੇ ਦਰਜ ਐ ਔਰ ਇੱਕ ਕਾਫੀ ਬਦਨਾਮ ਹੀਰੋਇਨਸ ਸਮਗਲਰ ਐ ਇਸ ਤੋਂ ਬਾਅਦ ਉੱਚਕਿਚ ਤੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਪ ਬੇਸ ਸਮਗਲਰ ਐ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਕੌਨਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਹੀ ਕੀਤਾ ਹੋਇਆ ਉਹਦੇ ਮਾਦੇਮ ਨਾਲ ਇਹਨਾਂ ਦਾ ਜਿਹੜਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਰਾਜ ਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਹੈ ਇਹ ਅਰੈਸਟ ਕੀਤਾ ਗਿਆ ਇਹਦੀ ਤੋਂ 8 ਕਿਲੋ ਜਿਹੜੀ ਹੈ ਹਿਰੋਇਨ ਬਰਾਮਦ ਕੀਤੀ ਗਈ ਜਿਹੜੀ ਮੋਢਲੀ ਪੁੱਛ ਕੇ ਤੋਂ ਗੱਲਾਂ ਸਾਹਮਣੇ ਆਈਆਂ ਇਹ ਬੜਾ ਨਵਾਂ ਮੋਡਸ ਪ੍ਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਰਿਹਾ ਕਿਤੇ ਜਾ ਕੇ ਜਿਹੜੀ ਐ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ 'ਚ ਕਮਰਾ ਲੈ ਜਾਂਦਾ ਸੀ ਬੈਗ 'ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ-ਪੜੱਕੇ ਵਾਲਾ ਏਰੀਆ ਚੂਜ਼ ਕੀਤਾ ਕਰਦੇ ਸੀਗੇ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮ ਦਰਸਤ ਹੋਵੇ ਔਰ ਡੇ ਟਾਈਮ ਜਦੋਂ ਇਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਹਨੇਰੇ ਹੋਏ ਲੇਟ ਜਾਂਦੇ ਆ ਜਾਂ ਅਰਲੀ ਮਾਰਨਿੰਗ ਉੱਥੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਹੜੇ ਲੋਕ ਕਿਵੇਂ ਜਾਂਦੇ ਹੁੰਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਨਿਆਂ ਵਾਸਤੇ ਉਸ ਤਰ੍ਹਾਂ ਜਾ ਕੇ ਔਰ ਬਾਹਰੋਂ ਜਿਹੜਾ ਚਾਚਾ ਸਵਗਲਰ ਹੈ ਉਹ ਜਗ੍ਹਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡ ਓਵਰ ਕੀਤੀ ਹੈ ਇਹਨਾਂ ਨੇ ਇਹੜੇ ਦੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ ਹੈ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲੇ ਦਾ ਹੀ ਹੈ ਇਹ 39 ইয়ারਸ ਦਾ ਹੈ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਵਰੀ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮੁਕਤਵਾ ਦਰਜ ਹੈ ਥਾਣੇ 'ਚ ਅਰਸ਼ਦੀਪ ਜਿਹੜਾ ਹੈ ਇੱਕ ਅਜਨਾਲੇ ਦਾ ਹੀ ਇਹ ਰਹਿਣ ਵਾਲਾ 20 ਸਾਲ ਦਾ ਇਹਦਾ ਚਾਹ ਦੀ ਦੁਕਾਨ ਕਰਦਾ ਹੈ ਰੰਦਾਸ ਦੇ ਖਿਲਾਫ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਅਮਰਸਰ ਰੂਰਲ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਅਗਵਾਈ ਡੀసీపీ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀసీపీ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਹੀ ਹੈ ਔਰੇ ਡਰੋਨ ਦੇ ਮਾਧਿਅਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਏ ਦੇ ਵਿੱਚ ਹੈਗਾ ਕਨਸਾਈਨਮੈਂਟਸ ਮੰਗਵਆਂਣੀਆਂ ਤੇ ਚੁਕਣੀਆਂ ਸੌਖੀਆਂ ਨਹੀਂ ਕਿਉਂਕਿ ਕਾਫੀ ਜ਼ਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲੱਡਸ ਦਾ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਏਜੰਸੀਜ਼ ਦਾ ਸ਼ੇਅਰ ਕਰਾਂਗੇ ਕੱਲ ਕਿ ਕਿਸ ਤਰ੍ਹਾਂ ਇਹ ਮੋਡਰਨ ਸਪਰਿੰਟ ਜਿਹੜਾ ਇਹਨਾਂ ਫਲੱਡਸ ਨੂੰ ਇੱਥੇ ਤਾਂ ਲੋਕ ਅਡੀ ਕੁਦਰਤੀ ਆਫਤਾਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਐ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀ ਐਕਟੀਵਿਟੀਆਂ ਉਹਨੂੰ ਇਲਿਗਲ ਐਕਟੀਵਿਟੀਆਂ ਨੂੰ ਅੰਜਾਮ ਦੇ